ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਹੁਲ ਗਾਂਧੀ ਅਮਰੀਕਾ ਵਿੱਚ ਜਾਂਦੇ ਨੇ ਜਿਹੜੇ ਕਿ ਅਕਸਰ ਫੇਰੀ ਲੱਗਦੀ ਆ ਉਥੇ ਪੁੱਛੇਗੇ ਕੁ ਸਵਾਲਾਂ ਦੇ ਜਵਾਬ ਵਿੱਚ ਸਿੱਖਾਂ ਦੇ ਨਾਲ ਬੜਾ ਚੰਗਾ ਰਿਸ਼ਤਾ ਹੋਣ ਦੀ ਗੱਲ ਕਰਦੇ ਨੇ 80ਆਂ ਚ ਜੋ ਕੁਝ ਵੀ ਵਾਪਰਿਆ ਉਹ ਮਾੜਾ ਹੋਇਆ ਉਹਦੀ ਉਹ ਮਾਫੀ ਮੰਗਣ ਦਾ ਤੇ ਖੁਸ਼ੀ ਦਾ ਪੁਟਾਵਾ ਕਰਦੇ ਨੇ ਤੇ ਇਸ ਗੱਲ ਤੇ ਕਈ ਤਰ੍ਹਾਂ ਦੀਆਂ ਵਿਚਾਰ ਚਰਚਾਵਾਂ ਆ ਰਹੀਆਂ ਨੇ ਮਾਫੀ ਵੀ ਮੰਗਦੇ ਨੇ ਪਰ ਇਸ ਗੱਲ ਦਾ ਸਵਾਲ ਕੁਝ ਲੋਕਾਂ ਨੇ ਉਠਾਇਆ ਮੈਂ ਵੀ ਉਹਦੇ ਨਾਲ ਸਹਿਮਤ ਆ ਕਿ ਰਾਹੁਲ ਗਾਂਧੀ ਜੀ ਆਪ ਦੱਸ ਰਹੇ ਨੇ ਕਿ ਮੈਂ ਕਿੰਨੀ ਵਾਰ ਦਰਬਾਰ ਸਾਹਿਬ ਆਇਆ ਤੇ ਮੈਂ ਕਿੰਨੀ ਵਾਰ ਪੰਜਾਬ ਆਇਆ ਤੇ ਉਹ ਇਸ ਗੱਲ ਦਾ ਜਵਾਬ ਕਦੇ ਪੰਜਾਬ ਵਿੱਚ ਨਹੀਂ ਦਿੰਦੇ ਜਦੋਂ ਕਿ ਵਾਪਰਿਆ ਪੰਜਾਬ ਦੇ ਵਿੱਚ ਤੇ ਦਿੱਲੀ ਦੇ ਵਿੱਚ ਉਹ ਇਸ ਗੱਲ ਦਾ ਜਵਾਬ ਨਹੀਂ ਦਿੰਦੇ ਤੇ ਦੂਸਰੀ ਗੱਲ ਜਿਹੜੀ ਆ ਉਹ ਕਦੇ ਨਹੀਂ ਇਹ ਗੱਲ ਕਹਿੰਦੇ ਕਿ 80ਵਿਆਂ 'ਚ ਜੋ ਕੁਝ ਵਾਪਰਿਆ ਕੀ ਕੀ ਵਾਪਰਿਆ ਉਹਦਾ ਜ਼ਿਕਰ ਨਹੀਂ ਕਰਦੇ ਮੈਂ ਇੱਥੇ ਦੱਸਣਾ ਚਾਹਣਾ ਭਾਵੇਂ ਕੀ ਰਾਹੁਲ ਗਾਂਧੀ ਇਸ ਦੇਸ਼ ਦੇ ਵਸਿੰਦੇ ਨੇ ਨਾਗਰਿਕ ਨੇ ਤੇ 130 40 ਕਰੋੜ ਦਾ ਦੇਸ਼ ਆ ਉਹਦੇ ਵਿੱਚ ਵਿਰੋਧੀ ਧਿਰ ਦੇ ਉਹ ਆਗੂ ਨੇ ਬੜੇ ਵੱਡਾ ਕਹਿੰਦੇ ਆ ਰੁਤਬੇ ਤੇ ਉਹ ਬੈਠੇ ਨੇ ਤੇ ਮੈਨੂੰ ਇਸ ਸਮੇਂ ਤੇ ਜਿਹੜਾ ਕੈਨੇਡਾ ਦਾ ਪ੍ਰਧਾਨ ਮੰਤਰੀ ਜਸਟਨ ਟਰੂਡੋ ਉਹਦੀ ਗੱਲ ਕਰਨ ਵਿੱਚ ਕੋਈ ਕਿਸੇ ਤਰ੍ਹਾਂ ਦੀ ਹਿਜਚਾੜ ਨਹੀਂ ਆ ਇਹ ਅੱਜ ਤੋਂ ਕਰੀਬ 111 ਸਾਲ ਪਹਿਲਾਂ ਕਾਮਾਗਾਟਾ ਮਾਰੂ ਨਾਮ ਦੀ ਗੱਲ ਜਿਹੜਾ ਕਿ ਗੁਰਨਾਨਕ ਜਹਾਜ਼ ਦੇ ਤੌਰ ਤੇ ਸਿੱਖ ਇਤਿਹਾਸ ਵਿੱਚ ਜਾਣਿਆ ਜਾਂਦਾ ਉਸ ਜਹਾਜ਼ ਦੇ ਲੋਕਾਂ ਨਾਲ ਕੈਨੇਡਾ ਦੇ ਉਸ ਸਮੇਂ ਦੇ ਜਿਹੜੇ ਚਿੱਟੀ ਚਮੜੀ ਵਾਲੇ ਲੋਕ ਸੀ ਰਾਜ ਕਰ ਰਹੇ ਸੀ ਉਹਨਾਂ ਨੇ ਅਨੁਮੁਖੀ ਵਤੀਰਾ ਕੀਤਾ ਪਰ ਭਾਵੇਂ ਕਿ ਜਸਨ ਟਰੂਡੋ ਦਾ ਨਾਂ ਤਾਂ ਉਹ ਰਿਸ਼ਤੇਦਾਰ ਸੀ ਪਰ ਉਸ ਦੀ ਦੇਸ਼ ਦੇ ਹਾਕਮ ਸੀ ਇਸ ਤਰ੍ਹਾਂ ਸਨ ਟਰੂਡੋ ਨੇ ਪਾਰਲੀਮੈਂਟ ਦੇ ਵਿੱਚ ਇਸ ਗੱਲ ਦੀ ਮਾਫੀ ਮੰਗੀ ਬੜੀ ਵੱਡੀ ਗੱਲ ਹੈ ਸੋ ਅੱਜ ਰਾਹੁਲ ਗਾਂਧੀ ਜੀ ਗੱਲ ਤਾਂ ਬਹੁਤ ਕਰਦੇ ਨੇ ਪਰ ਕਦੇ ਉਹ ਇਸ ਗੱਲ ਦਾ ਜ਼ਿਕਰ ਨਹੀਂ ਕਰਦੇ ਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ ਮੇਰੀ ਦਾਦੀ ਨੇ ਅਕਾਲ ਤਖਤ ਸਾਹਿਬ ਨੂੰ ਢਾਇਆ ਦਰਬਾਰ ਸਾਹਿਬ ਦਾ ਸੀਨਾ ਗੋਲੀਆਂ ਨਾਲ ਵਿੰਨਿਆ ਗਿਆ ਤਾਬੇ ਬੈਠਾ ਗ੍ਰੰਥੀ ਵੀ ਚੜਾਈ ਕਰ ਗਿਆ ਗੁਰੂ ਗ੍ਰੰਥ ਸਾਹਿਬ ਦੇ ਸੀਨੇ ਵਿੱਚ ਦੀ ਵੀ ਗੋਲੀਆਂ ਲੱਗੀਆਂ ਬਹੁਤ ਵੱਡਾ ਬਰਤਾਰਾ ਵਾਪਰਿਆ ਜਿਸ ਪ੍ਰਕਰਮਾਂ ਵਿੱਚੋਂ ਪਾਣੀ ਦੀ ਸੇਵਾ ਕਰਦੇ ਨੇ ਲੰਗਰ ਦੀ ਸੇਵਾ ਕਰਦੇ ਨੇ ਉਹ ਸਾਰੇ ਪ੍ਰਕਰਮਾ ਜਿਹੜੀ ਇੰਦਰਾ ਗਾਂਧੀ ਵੱਲੋਂ ਦਿੱਤੇ ਹੁਕਮਾਂ ਤੇ ਆਈ ਫੌਜ ਦੇ ਗੋਲੀਆਂ ਦੇ ਨਾਲ ਜਿਹੜੇ ਯਾਤਰੂਆਂ ਦੇ ਖੂਨ ਨਾਲ ਜਿਹੜੀ ਉਹ ਰੰਗੀ ਹੋਈ ਸੀ ਇਹ ਗੱਲ ਵੀ ਇੱਥੇ ਮੁੱਕਦੀ ਨਹੀਂ ਦੂਜੇ ਪਾਸੇ ਉਹ ਦਿੱਲੀ ਦੇ ਵਿੱਚ ਜੋ ਵੱਡਾ ਕਤਲੇਆਮ ਹੋਇਆ ਇਸ ਦੇਸ਼ ਦੇ ਅੰਦਰ ਇੰਨਾ ਵੱਡਾ ਕਤਲੇਆਮ ਹੋਇਆ ਤੇ ਰਾਹੁਲ ਗਾਂਧੀ ਜੀ ਦੇ ਪਿਤਾ ਰਾਜੀਵ ਗਾਂਧੀ ਇਸ ਗੱਲ ਦੇ ਉੱਤੇ ਲੋਕਾਂ ਨੂੰ ਸਹੀ ਪਾਉਂਦੇ ਨੇ ਕਿ ਇਹ ਤਾਂ ਹੋਣਾ ਹੀ ਸੀ ਉਗੀ ਵੱਡਾ ਦਰਸ ਜੋ ਡਗਿਆ ਸੀ ਵੱਡਾ ਦਿਖਦਾ ਹੈ ਤੂੰ ਧਰਤੀ ਹਿੱਲਦੀ ਆ ਹਜ਼ਾਰਾਂ ਲੋਕ ਮਾਰੇਗੇ ਧਰਤੀ ਹਿੱਲੀ ਜਿਹੜੀ ਕਿ ਮੈਂ ਇਹ ਸਮਝਦਾ ਕਿ ਇਸ ਗੱਲ ਦਾ ਜਿਹੜਾ ਕਿ ਨਿਆ ਉਹ ਨਹੀਂ ਕਰਦੇ ਤੇ ਇਹ ਕਹਿੰਦੇ ਨੇ ਕਿ ਸਿੱਖਾਂ ਦੇ ਨਾਲ ਮੇਰਾ ਬਹੁਤ ਨੇੜਤਾ ਵਾਲਾ ਠੀਕ ਹੈ ਹੋਣੀ ਚਾਹੀਦੀ ਹੈ ਸਿੱਖਾਂ ਦੇ ਨਾਲ ਨੇੜਤਾ ਕਰਨੀ ਮਾੜੀ ਗੱਲ ਨਹੀਂ ਆ ਪਰ ਜਿਹੜੀ ਉਹ ਗੱਲ ਕਰਦੇ ਨੇ ਉਸ ਗੱਲ ਦੇ ਵਿੱਚ ਆਪ ਖਰੇ ਨਹੀਂ ਉਤਰਦੇ ਤਾਂ ਕਿ ਇਸ ਗੱਲ ਦੇ ਵਿੱਚ ਲੋਕ ਕਹਿੰਦੇ ਨੇ ਕਿ ਉਹਨਾਂ ਦਾ ਸਿਆਸੀ ਬਿਆਨ ਹੈ ਉਹ ਕਹਿੰਦੇ ਸਿੱਖਾਂ ਨਾਲ ਜੋ ਕੁਝ ਵਾਪਰਿਆ ਉਹਦੀ ਮੈਂ ਨਿੰਦਾ ਕਰਦਾ ਉਹਦੀ ਮੈਂ ਮਾਫੀ ਮੰਗਦਾ ਜਿਹੜਾ ਕਤਲਿਆਣ ਦਿੱਲੀ ਦੇ ਵਿੱਚ ਹੋਇਆ ਉਸ ਕਤਲਿਆਣ ਦੇ ਦੋਸ਼ੀ ਜਿਹੜੇ ਜਗਦੀਸ਼ ਟੈਟਰ ਤੇ ਹੋਰ ਬਹੁਤ ਲੰਬੀ ਲਿਸਟ ਆ ਉਹ ਅੱਜ ਵੀ ਕਿਹਨਾ ਰਾਹੁਲ ਗਾਂਧੀ ਦੀ ਸੱਜੀ ਖੰਬੀ ਕੁਰਸੀ ਵਿੱਚ ਉਹ ਬੈਠ ਰਹੇ ਨੇ ਤੇ ਇਹਦਾ ਕੀ ਨਤੀਜਾ ਹੋਵੇਗਾ ਸੋ ਦੂਸਰੀ ਗੱਲ ਕਿ ਜਿਹੜੇ ਪੰਜਾਬ ਦੀ ਫੇਰੀ ਜਰੂਰ ਲਾਉਂਦੇ ਨੇ ਅਮਰੀਕਾ ਦੀ ਫੇਰੀ ਰਾਹੁਲ ਜੀ ਜ਼ਰੂਰ ਲਾਉਂਦੇ ਨੇ ਪਰ ਕਦੇ ਵੀ ਅੱਜ ਤੱਕ ਉਹਨਾਂ ਨੇ ਆਪਣੇ ਘਰ ਤੋਂ 2 ਕਿਲੋਮੀਟਰ ਦੂਰ ਤੇ 2.5 ਕਿਲੋਮੀਟਰ ਦੂਰ ਤੇ ਉਹਨਾਂ ਵਿਧਵਾਵਾਂ ਦੀ ਬਸਤੀ ਤੇ ਜਾ ਕੇ ਕਦੇ ਵੀ ਉਹਨਾਂ ਨੇ ਇਸ ਗੱਲ ਦਾ ਖੇਧ ਭਰਨ ਨਹੀਂ ਕੀਤਾ ਸੋ ਮੈਂ ਸਮਝਦਾ ਕਿ ਇਹ ਗੱਲ ਜਿਹੜੀ ਆ ਇਸ ਦੇ ਪਿੱਛੇ ਬਹੁਤ ਵੱਡੇ ਸਵਾਲ ਨੇ ਜਿਹੜੇ ਸਵਾਲਾਂ ਦਾ ਜਵਾਬ ਹਾਲੇ ਆਉਣਾ ਬਾਕੀ ਆ ਭਾਵੇਂ ਕਿ ਸਮਾਜ ਇਸ ਗੱਲ ਦੇ ਵਿੱਚ ਚੰਗੇ ਵਿਚਾਰ ਰੱਖਦਾ ਜੇ ਕੋਈ ਗਲਤੀ ਕਰ ਕਰਕੇ ਆਪਣੇ ਆਪ ਨੂੰ ਬਦਲ ਜਾਵੇ ਆਪਣੇ ਆਪ ਨੂੰ ਮੰਨ ਕਰਕੇ ਉਸ ਦੀ ਮੰਨੇ ਤੇ ਸਮਾਜ ਉਹਨੂੰ ਕਹਿੰਦਾ ਹੈ ਕਿ ਚੰਗੀ ਗੱਲ ਹੈ ਭਾਵੇਂ ਕਿ ਇਹ ਸਵਾਲ ਵੀ মিডিਆ اٹھਾ ਰਿਹਾ ਕੀ ਜੇ ਉਹ ਮਾਫੀ ਮੰਗਦੇ ਨੇ ਤੇ ਸਿੱਖ ਇਸ ਗੱਲ ਨੂੰ ਭੁੱਲ ਜਾਣਗੇ ਸਭ ਤੋਂ ਵੱਡੀ ਗੱਲ ਹੈ اخلاقی ਤੌਰ ਤੇ ਰਾਹੁਲ ਗਾਂਧੀ ਜੀ ਆਪਣੀ ਜ਼ਮੀਰ ਦੇ ਭਾਰ ਤੋਂ ਜ਼ਰੂਰ ਮੁਕਤ ਹੋ ਜਾਣਗੇ ਉਸ ਤੋਂ ਬਾਅਦ ਸਮਾਂ ਦੱਸੇਗਾ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਨੇ ਅੱਜ ਇਹ ਵਿਚਾਰ ਨਹੀਂ ਕਰਾਂਗੇ ਪਰ ਮੈਂ ਇਹ ਸਮਝਦਾ ਕਿ ਅਸੀਂ ਉਹ ਦਿਹਾਕੇ ਦੀ ਗੱਲ ਕਰਕੇ ਤੇ ਮਾਫੀ ਦੀ ਗੱਲ ਕਰਕੇ ਮੈਨੂੰ ਲੱਗਦਾ ਹੈ ਕਿ ਇਹ ਗੱਲ ਮੰਨਵਾਲੀ ਨਹੀਂ ਉਹਨਾਂ ਨੂੰ ਫਰਾਗ ਦੇ ਲਈ ਦਿਖਾਉਣੀ ਚਾਹੀਦੀ ਆ ਵੱਡੇ ਬਦਰ ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਦੀ ਵੀਡੀਓ ਦੇਖਣ ਉਹਦੇ ਉਸ ਇਨਸੀਡੈਂਟ ਨੂੰ ਦੇਖਣ ਜਿਹਦੇ ਵਿੱਚ ਉਹਨਾਂ ਨੇ ਕਾਮਾਗਾਟਾ ਮਾਰੂ ਲਈ ਮਾਫੀ ਮੰਗੀ ਸੀ ਤੇ ਉਹਨਾਂ ਦਾ ਲੋਕਾਂ ਨੇ ਕਿੰਨਾ ਵੱਡਾ ਸਨਮਾਨ ਕੀਤਾ ਸੀ ਮੈਨੂੰ ਲੱਗਦਾ ਚੰਗੇ ਲੋਕਾਂ ਦੇ ਦਿੱਤੇ ਰਾਹ ਤੇ ਚੱਲਣਾ ਚੰਗਾ ਹੁੰਦਾ ਅਸੀਂ ਉਡੀਕਾਂਗੇ ਕਿ ਉਹ ਅਮਰੀਕਾ ਵਿੱਚ ਜਾ ਕੇ ਨਾ ਗੱਲ ਕਰਨ ਉਹ ਪੰਜਾਬ ਦੀ ਧਰਤੀ ਤੇ ਦਰਬਾਰ ਸਾਹਿਬ ਵਿੱਚ ਆ ਕੇ ਇਹ ਗੱਲਾਂ ਜਰੂਰ ਕਰਨ ਦਿੱਲੀ ਦੀਆਂ ਗਲੀਆਂ ਵਿੱਚ ਆ ਕੇ ਗੱਲਾਂ ਕਰਨ ਜਿਹੜੀਆਂ ਕੀ ਇਸ ਗੱਲ ਦਾ ਅਸਲ ਵੀ ਮੰਨਿਆ ਜਾਵੇ ਉਹਨਾਂ ਦੀ ਕਈ ਗੱਲ ਦਾ ਲੋਕ ਸਤਿਕਾਰ ਵੀ ਕਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ